ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਚਰਨਜੀਤ ਜੋਗੀ, ਤੁਸੀਂ ਦੇਖ ਰਹੇ ਹੋ Live Punjabi Tv. ਆਓ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਉੱਤਰੀ ਤੇ ਪੱਛਮੀ ਭਾਰਤ ਵਿੱਚ ਭਾਰੀ ਮੀਂਹ ਨੇ ਮਚਾਈ ਤਬਾਹੀ। ਅਮਰੀਕਾ ਦੀ ਵਿੱਤੀ ਰਾਜਧਾਨੀ ਨਿਊਯਾਰਕ ਦੀ ਹਡਸਨ ਵੈਲੀ ਦੇ ਵਿੱਚ ਆਇਆ ਹੜ੍ਹ। ਅਮਰੀਕੀ ਫੌਜੀ drone ਹਮਲੇ ਦੇ ਵਿੱਚ ਮਾਰਿਆ ਗਿਆ I S ਅੱਤਵਾਦੀ ਮੁਹਾਜਿਰ। ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਨੂੰ ਅਦਾਲਤ ਦੇ ਵਿੱਚ ਕੀਤਾ ਗਿਆ ਪੇਸ਼। ਟੀਮ ਇੰਡੀਆ ਨੇ ਪਹਿਲੇ ਟੀ ਟਵੰਟੀ ਮੈਚ ਦੇ ਵਿੱਚ ਬੰਗਲਾਦੇਸ਼ ਨੂੰ ਹਰਾਇਆ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਵਿੱਚ ਹੜ੍ਹਾਂ ਨੇ ਜਨਜੀਵਨ ਨੂੰ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਕੀਤਾ ਹੋਇਆ ਹੈ। ਜੇਕਰ ਗੱਲ ਕਰੀਏ ਉੱਤਰੀ ਤੇ ਪੱਛਮੀ ਭਾਰਤ ਵਿੱਚ ਹੜ੍ਹਾਂ ਨੇ ਹਰ ਇੱਕ ਦੀ ਜ਼ਿੰਦਗੀ ਮੁਹਾਲ ਕਰ ਦਿੱਤੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ Himachalpardesh ਸਮੇਤ ਪਹਾੜੀ ਰਾਜਾਂ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ ਹੈ। ਪਿਛਲੇ ਚੌਵੀ ਘੰਟਿਆਂ ਦੇ ਦੌਰਾਨ ਭਾਰੀ ਮੀਂਹ ਕਾਰਨ ਜ਼ਮੀਨ ਖਿਸਕਣ, ਬੱਦਲ ਫਟਣ, ਮਕਾਨ ਡਿੱਗਣ, ਦਰਖਤ ਡਿੱਗਣ ਤੇ ਬਿਜਲੀ ਡਿੱਗਣ ਦੇ ਕਾਰਨ ਚੌਂਤੀ ਲੋਕਾਂ ਦੀ ਜਾਨ ਚਲੀ ਗਈ ਹੈ। ਸਭ ਤੋਂ ਵੱਧ ਗਿਆਰਾਂ ਮੌਤਾਂ ਹਿਮਾਚਲ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਯੂਪੀ ਦੇ ਵਿੱਚ ਅੱਠ, ਉੱਤਰਾਖੰਡ ਦੇ ਵਿੱਚ ਛੇ, delhi ਦੇ ਵਿੱਚ ਤਿੰਨ, ਜੰਮੂ ਕਸ਼ਮੀਰ, ਹਰਿਆਣਾ ਤੇ punjab ਦੇ ਵਿੱਚ ਦੋ ਦੋ ਲੋਕਾਂ ਦੀ ਜਾਨ ਚਲੀ ਗਈ ਹੈ। ਹਿਮਾਚਲ ਦੇ ਮੰਡੀ ਦੇ ਵਿੱਚ ਬਿਆਸ ਦਰਿਆ ਦੇ ਵਿੱਚ ਚਾਲੀ ਸਾਲ ਪੁਰਾਣਾ ਪੁਲ ਰੁੜ ਗਿਆ ਹੈ। delhi ਦੇ ਵਿੱਚ ਇਕਤਾਲੀ ਸਾਲਾਂ ਬਾਅਦ ਜੁਲਾਈ ਦੇ ਵਿੱਚ ਇੱਕ ਦਿਨ ਦੇ ਵਿੱਚ ਇੱਕ ਸੌ ਤਰਵੰਜਾ ਮਿਲੀਮੀਟਰ ਮੀਂਹ ਪਿਆ ਹੈ। ਦੂਸਰੇ ਪਾਸੇ ਉੱਤਰੀ ਰੇਲਵੇ ਨੇ ਮੀਂਹ ਕਾਰਨ ਸਤਾਰਾਂ ਟ੍ਰੇਨਾਂ ਵੀ ਰੱਦ ਕਰ ਦਿੱਤੀਆਂ ਨੇ, ਜਦਕਿ ਬਾਰਾਂ ਟ੍ਰੇਨਾਂ ਦੇ ਰੂਟ ਬਦਲਣੇ ਪਏ ਨੇ। ਅਜਿਹੇ ਦੇ ਵਿੱਚ punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਮੰਤਰੀਆਂ, ਵਿਧਾਇਕਾਂ ਅਤੇ ਅਧਿਕਾਰੀਆਂ ਨੂੰ ਜ਼ਮੀਨੀ ਪੱਧਰ ਤੇ ਸਥਿਤੀ ਦਾ ਜਾਇਜ਼ਾ ਲੈਣ ਦੇ ਹੁਕਮ ਜਾਰੀ ਕੀਤੇ ਨੇ। ਇਸ ਦੇ ਨਾਲ ਹੀ ਆਪ ਵੀ ਮੁੱਖ ਮੰਤਰੀ ਮਾਨ ਸੂਬੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ।
ਇਸ ਕੁਦਰਤੀ ਆਫਤ ਦੇ ਨਾਲ ਬਿਲਕੁਲ ਇਕੱਠੇ ਹੋ ਕੇ ਨਜਿੱਠਾਂਗੇ ਤੇ ਘੱਟ ਤੋਂ ਘੱਟ ਨੁਕਸਾਨ ਹੋਵੇ।
ਡੈਮ ਦੇ ਗੇਟ ਖੋਲ੍ਹਣ ਨੂੰ ਲੈ ਕੇ ਸਰ ਕੋਈ ਹੋਇਆ ਡਿਸੀਜਨ?
सर, कितना पानी छोड़ा गया कि ऊपर से कुछ डाटा आया आपको कि इसलिए तैयारी?
क्योंकि क्योंकि हिमाचल में बहुत बारिश हो रही है तो पानी आने में भी एक दिन डेढ़ दिन लग जाता है।
हाँ, काफी पानी, लाखों लीटर पानी।
तो वहाँ से पानी आ रहा है, कितना पानी आ रहा है, उसको कैसे चैनलाइज करना है, कैसे डाइवर्ट करना है, ये हम सब मिलकर फैसला।
सारे ऑफिसर ग्राउंड पे क्या हदायत दी गई है?
सारे ऑफिसर ग्राउंड पे हैं। बच्चों को punjab में सरकारी और प्राइवेट स्कूलों के बच्चों को वो उनके टीचर्स और उनके पेरेंट्स की और बच्चों की सुविधा के लिए तीन दिन के लिए अ, सारे punjab के प्राइवेट स्कूल और सरकारी स्कूलों में छुट्टी कर दी। ਇਸੇ ਗੱਲ ਤੇ ਗੱਲ ਇਹ ਕਿ ਆਪਾਂ ਫਿਲਹਾਲ ਘੱਟ ਤੋਂ ਘੱਟ ਨੁਕਸਾਨ ਹੋਵੇ ਇਸ ਕੁਦਰਤੀ ਆਫਤ ਦਾ। ਬਾਕੀ ਕਿਹੜਾ ਇਲੀਗਲ ਲੀਗਲ ਉਹ ਤਾਂ ਅਸੀਂ ਤਾਂ ਵੈਸੇ ਹੀ ਸਰਕਾਰ ਆਪਣੀ ਤਾਂ ਪਾਰਦਰਸ਼ੀ ਹੈ, ਅਸੀਂ ਤਾਂ ਕੋਈ ਇਲੀਗਲ ਚੀਜ਼ ਨਹੀਂ ਰਹਿਣ ਦੇਵਾਂਗੇ।
ਮਾਨ ਸਾਹਿਬ ਇੱਕ ਮਾਨ ਸਾਹਿਬ, ਇੱਕ ਸ਼ਿਵਜੋਤ ਕਲੋਨੀ ਇੱਥੇ ਆ, ਉਹਦੇ ਨਾਲ ਇੱਕ ਪੰਚਵਟੀ ਸੁਸਾਇਟੀ ਆ, ਉੱਥੇ ਇੱਕ ਪਰਿਵਾਰ ਦਾ ਮਤਲਬ ਇੱਕ ਬਿਲਡਿੰਗ ਢਹਿ ਗਈ ਉਹਨਾਂ ਦੀ, ਤੇ ਹਾਂਜੀ।
ਹਾਂ, ਮੈਨੂੰ ਪਤਾ ਲੱਗਿਆ। ਦੇਖੋ, ਕੀ ਹੈ ਕਿ ਸਾਰੇ punjab ਦੇ ਵਿੱਚ, punjab 'ਚ ਮੀਂਹ ਘੱਟ ਹੈ ਇੱਥੇ ਉੱਪਰੋਂ ਪਹਾੜਾਂ ਤੇ ਮੀਂਹ ਬਹੁਤ ਜ਼ਿਆਦਾ ਤਾਂ ਪਾਣੀ ਇੱਧਰ ਨੂੰ ਆ ਰਿਹਾ।
ਜੀ।
ਤਾਂ ਅਸੀਂ ਸਪੈਸ਼ਲ ਗਿਰਦਾਵਰੀਆਂ ਵੀ ਕੰਮ ਕਰਾਵਾਂਗੇ। ਲੋੜ ਪਈ, ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਪਸ਼ੂਆਂ ਦਾ ਨੁਕਸਾਨ ਹੋ ਗਿਆ, ਕਿਸੇ ਦਾ ਕੋਈ ਵੀ ਕਿਸੇ ਕਿਸਮ ਦਾ ਨੁਕਸਾਨ ਹੋ ਗਿਆ, punjab ਸਰਕਾਰ ਨਾਲ।
ਤਕਰੀਬਨ ਪਿਛਲੇ ਹੜ੍ਹ ਤੋਂ ਬਾਅਦ ਇਸ ਬੰਨ੍ਹ ਦੇ ਉੱਤੇ ਬਹੁਤ ਮਿਹਨਤ ਹੋਈ ਆ, ਬੜੀ ਮਿੱਟੀ ਪਈ ਆ। ਸੋ ਉਹਦੇ ਨਾਲ ਹੁਣ ਬਾਰਿਸ਼ਾਂ ਕਰਕੇ ਕੁਛ ਕੱਚਾ ਬੰਨ੍ਹ ਹੋਣ ਕਰਕੇ ਬੰਨ੍ਹ ਖਰਾਬ ਹੋ ਗਿਆ ਤੇ ਉਹਦੇ ਵਾਸਤੇ ਪਹਿਲੀ, ਕਿਉਂਕਿ ਪਾਣੀ ਤਿੰਨ ਲੱਖ ਦੇ ਕਿਊਸਿਕ ਦੇ ਨੇੜੇ ਦੱਸ ਰਿਹਾ ਵੀ ਇਹਦੇ ਵਿੱਚ ਆਉਣ ਦੀ ਸੰਭਾਵਨਾ, ਪਰ ਅਸੀਂ ਆਪਣਾ ਇਹਤਿਆਤ ਵਰਤਦੇ ਹੋਏ ਜਿੱਥੇ ਕੋਈ ਮਹਿਕਮੇ ਵੀ ਲੱਗੇ ਹੋਏ ਆ, ਡੀ ਸਾਹਿਬ ਲੱਗੇ ਹੋਏ ਆ, ਮੁੱਖ ਮੰਤਰੀ ਸਾਹਿਬ ਸਾਰੇ ਲੱਗੇ ਹੋਏ ਆ, ਹਰ ਮਹਿਕਮੇ ਦਾ ਬੰਦਾ ਲੱਗਾ ਹੋਇਆ ਉੱਥੇ, ਨਾਲ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਖਾਸ ਕਰਕੇ ਕਿਉਂਕਿ ਇਸ ਇਲਾਕੇ 'ਚ ਪਿਪਲੀ ਮਿਆਣੀ ਤੋਂ ਲੈ ਕੇ ਗਿੱਦੜ ਪਿੰਡੀ ਤੱਕ ਉਹਨਾਂ ਦੇ ਏਰੀਏ ਨੇ ਸਾਰਾ ਜਿਹੜਾ ਹੈਗਾ ਬੰਨ੍ਹ ਟੁੱਟਣ ਦੇ ਨਾਲ ਬੜਾ ਸੰਤਾਪ ਹੰਢਾਇਆ।
ਪਹਾੜੀ ਰਾਜਾਂ ਦੇ ਵਿੱਚ ਜਿੱਥੇ ਪਹਾੜ ਖਿਸਕਣ ਦੇ ਨਾਲ ਆਵਾਜਾਈ ਠੱਪ ਹੋਈ ਪਈ ਹੈ, ਉਧਰ ਮੈਦਾਨਾਂ ਦੇ ਵਿੱਚ ਸੜਕਾਂ ਦੇ ਉੱਪਰ ਪਾਣੀ ਘੁੰਮ ਰਿਹਾ ਔਰ ਸੜਕਾਂ ਗਾਇਬ ਨੇ, ਜਦੋਂ ਕਿ ਰਾਜਧਾਨੀ delhi ਦੇ ਸਮੇਤ ਮੈਦਾਨੀ ਰਾਜਾਂ ਦੇ ਵਿੱਚ ਸੜਕਾਂ ਬੁਰੀ ਤਰ੍ਹਾਂ ਦੇ ਨਾਲ ਪਾਣੀ ਨੇ ਢੱਕ ਲਈਆਂ ਨੇ। ਇਸ ਕਾਰਨ ਆਵਾਜਾਈ ਪ੍ਰਭਾਵਿਤ ਹੈ। delhi ਦੇ ਵਿੱਚ ਯਮੁਨਾ ਦਾ ਪਾਣੀ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਗਿਆ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ punjab, ਹਿਮਾਚਲ ਦੇ ਮੁੱਖ ਮੰਤਰੀਆਂ ਅਤੇ delhi ਅਤੇ ਜੰਮੂ ਕਸ਼ਮੀਰ ਦੇ ਉਪ ਰਾਜਪਾਲਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਅਤੇ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਕੇਂਦਰ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ। ਇਸ ਸਾਰੀ ਸਥਿਤੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਰਿਪੋਰਟ ਮੰਗੀ ਹੈ। ਵੱਖੋ ਵੱਖਰੇ ਇਲਾਕਿਆਂ ਦੇ ਵਿੱਚੋਂ ਜਿੱਥੇ ਹੜ੍ਹ ਦੇ ਨਾਲ ਭਾਰੀ ਨੁਕਸਾਨ ਦੀਆਂ ਖਬਰਾਂ ਮਿਲ ਰਹੀਆਂ ਨੇ, ਉੱਥੇ ਹੀ ਹਿਮਾਚਲ ਇਹਨਾਂ ਹੜ੍ਹਾਂ ਦੀ ਮਾਰ ਦੇ ਵਿੱਚ ਹਾਲ ਦੀ ਘੜੀ ਸਭ ਤੋਂ ਜ਼ਿਆਦਾ ਮਾਰ ਹੇਠ ਦੱਸਿਆ ਜਾ ਰਿਹਾ ਹੈ। ਹਿਮਾਚਲ ਦੇ ਵਿੱਚ ਚੌਵੀ ਜੂਨ ਨੂੰ ਮੌਨਸੂਨ ਦੇ ਆਉਣ ਤੋਂ ਬਾਅਦ ਹੀ ਭਾਰੀ ਤਬਾਹੀ ਮਚੀ ਹੋਈ ਹੈ ਔਰ ਲੰਘੀ ਸ਼ਨੀਵਾਰ ਦੇਰ ਰਾਤ ਮੰਡੀ ਅਤੇ ਕੁੱਲੂ ਦੇ ਵਿੱਚ ਬੱਦਲ ਫਟਣ ਕਾਰਨ ਬਿਆਸ ਦਰਿਆ ਦੇ ਵਿੱਚ ਵੀ ਅਚਾਨਕ ਪਾਣੀ ਦਾ ਪੱਧਰ ਵੱਧ ਗਿਆ, ਜਿਸ ਦੇ ਵਿੱਚ ਤਿੰਨ ਪੁਲ, ਇੱਕ ਏਟੀਐਮ ਅਤੇ ਚਾਰ ਦੁਕਾਨਾਂ ਵਹਿ ਗਈਆਂ ਨੇ। ਮੌਸਮ ਵਿਭਾਗ ਨੇ ਅਗਲੇ ਅਠਤਾਲੀ ਘੰਟਿਆਂ ਦੇ ਦੌਰਾਨ ਵੀ ਬਾਰਿਸ਼ ਦੇ ਲਈ ਰੈੱਡ ਅਤੇ ਔਰੰਜ ਅਲਰਟ ਜਾਰੀ ਕੀਤਾ ਹੋਇਆ ਹੈ। punjab ਦੇ ਕਈ ਇਲਾਕਿਆਂ ਦੇ ਵਿੱਚ ਪਟੜੀਆਂ ਤੇ ਪਾਣੀ ਭਰ ਜਾਣ ਕਾਰਨ ਅੰਬਾਲਾ ਤੋਂ ਊਨਾ ਅੰਬ ਦੌਲਤਪੁਰ ਚੌਂਕ ਤੱਕ ਆਉਣ ਵਾਲੀਆਂ ਵੰਦੇ ਭਾਰਤ ਟ੍ਰੇਨਾਂ ਸਮੇਤ ਹੋਰ ਰੇਲ ਗੱਡੀਆਂ ਦੀ ਆਵਾਜਾਈ ਠੱਪ ਹੋ ਗਈ ਹੈ। ਸ਼੍ਰੀਖੰਡ ਮਹਾਦੇਵ ਯਾਤਰਾ ਦੋ ਦਿਨਾਂ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ। ਰਾਜਸਥਾਨ ਦੇ ਹਨੂਮਾਨਗੜ੍ਹ ਦੇ ਵਿੱਚ ਛੇ ਇੰਚ ਪਾਣੀ ਭਰ ਗਿਆ ਹੈ ਔਰ ਦੂਸਰੇ ਪਾਸੇ ਝੁੰਝਨੂ ਅਤੇ ਸੀਕਰ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਤੇ ਗੱਲ ਕਰਦੇ ਹਾਂ delhi ਦੇ ਵਿੱਚ ਵਗ ਰਹੀ ਯਮੁਨਾ ਨਦੀ ਦੀ। ਯਮੁਨਾ ਨਦੀ ਦਾ ਪਾਣੀ ਵੀ ਖਤਰੇ ਦੇ ਨਿਸ਼ਾਨ ਦੇ ਕੋਲ ਪਹੁੰਚ ਗਿਆ, ਜਿਸ ਕਾਰਨ ਪ੍ਰਸ਼ਾਸਨ ਅਤੇ ਲੋਕਾਂ ਦੇ ਸਾਹ ਸੂਤੇ ਪਏ ਨੇ।
ਯਮੁਨਾ ਨਦੀ ਦਾ ਪਾਣੀ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨਜ਼ਦੀਕ ਪਹੁੰਚ ਗਿਆ। ਬੀਤੀ ਰਾਤ ਨੌ ਵਜੇ ਪੁਰਾਣੇ ਰੇਲਵੇ ਪੁਲ ਤੇ ਪਾਣੀ ਦੋ ਸੌ ਤਿੰਨ ਦਸ਼ਮਲਵ ਛੇ ਦੋ ਮੀਟਰ ਦੀ ਉਚਾਈ ਤੇ ਸੀ, ਜੋ ਕਿ ਲਾਲ ਨਿਸ਼ਾਨ ਤੋਂ ਸਿਰਫ ਪੌਣੇ ਦੋ ਮੀਟਰ ਹੇਠਾਂ ਸੀ। ਯਮੁਨਾ ਨਗਰ ਦੇ ਹਥਨੀਕੁੰਡ ਬੈਰਾਜ ਤੋਂ ਲਗਾਤਾਰ ਪਾਣੀ ਛੱਡਣ ਕਾਰਨ delhi ਸਰਕਾਰ ਨੇ ਹੜ੍ਹ ਦਾ ਅਲਰਟ ਜਾਰੀ ਕੀਤਾ ਹੋਇਆ ਹੈ। ਹੁਣ ਤੱਕ ਇੱਕ ਲੱਖ ਕਿਊਸਿਕ ਤੋਂ ਵੱਧ ਪਾਣੀ ਛੱਡਿਆ ਜਾ ਚੁੱਕਿਆ ਔਰ delhi ਦੇ ਵਿੱਚ ਐਤਵਾਰ ਸਵੇਰੇ ਅੱਠ ਵਜੇ ਤੱਕ ਚੌਵੀ ਘੰਟਿਆਂ ਦੇ ਵਿੱਚ ਇੱਕ ਸੌ ਤਰਵੰਜਾ ਮਿਲੀਮੀਟਰ ਬਾਰਿਸ਼ ਵੀ ਦਰਜ ਕੀਤੀ ਗਈ ਹੈ। ਇਕਤਾਲੀ ਸਾਲ ਪਹਿਲਾਂ ਪੱਚੀ ਜੁਲਾਈ ਉੱਨੀ ਸੌ ਬਿਆਸੀ ਨੂੰ ਹੋਈ ਇੱਕ ਸੌ ਉਣਹੱਤਰ ਦਸ਼ਮਲਵ ਨੌ ਮਿਲੀਮੀਟਰ ਬਾਰਿਸ਼ ਤੋਂ ਬਾਅਦ ਇਹ ਸਭ ਤੋਂ ਵੱਧ ਬਾਰਿਸ਼ ਰਿਕਾਰਡ ਕੀਤੀ ਗਈ ਹੈ।
यमुना का जलस्तर जो है लगातार बढ़ रहा है और जब यमुना का जलस्तर बढ़ता है तो अक्सर ये देखा जाता है कि गर्मियों में हरियाणा delhi को पानी देता नहीं, हम मांगते रहते हैं, और बरसात में हम मांगते नहीं हैं तो हरियाणा सारा पानी वहां से छोड़ता है। तो हमें पता चला है कि कल हथनीकुंड बराज से हरियाणा ने पानी छोड़ा है और वो करीब यहाँ से दो सौ अट्ठाईस किलोमीटर दूरी पे है, तो ये अड़तालीस से लेकर बहत्तर घंटे में पानी यहाँ आ जाता है। आज जब मैं बात कर रहा हूँ, नौ बजे का लेवल हमारा जो हम पुराने पुल पे नापते हैं वो करीब दो सौ तीन से ऊपर है, दो सौ तीन मीटर से ऊपर है। और जैसे ही ये दो सौ चार से ऊपर आ जाता है, जैसे दो सौ चार पॉइंट तीन तीन से ऊपर आता है, तो वार्निंग्स, मुनादी, अनाउंसमेंट्स वगैरह जो है वो डी एम वगैरह करनी शुरू करते हैं लो लाइंग एरियाज में कि लोग जो है इन एरियाज में अलर्ट हो जाएं। हमारा अनुमान ये है कि कल यानी कि ग्यारह तारीख को ये लेवल दो सौ चार से ऊपर ब्रीच करेगा। अगर ये सब ठीक रहता है तो ठीक है, वरना सरकार जो है अपनी तरफ से पूरी तैयारियां करेगी। दो सौ पाँच दशमलव पाँच से ऊपर अगर ये लेवल होता है तो हम उस एरिया को खाली कराते हैं, उसको इवैक्यूएट कराने का काम शुरू करते हैं। तो आज मुख्यमंत्री जी ने इसीलिए एक इमरजेंसी मीटिंग बुलाई है, जिसके अंदर सभी जो है डिपार्टमेंट्स जो कंसर्न्ड हैं उनके अधिकारियों को, वरिष्ठ अधिकारियों को बुलाया गया है, जिसके अंदर पी डब्ल्यू डी है, इरिगेशन flood कंट्रोल है, delhi जल बोर्ड है, डी डी ए है, एन डी एम सी है, एम सी डी है, ट्रांसपोर्ट डिपार्टमेंट है, हेल्थ और एजुकेशन को भी बुलाया है, ताकि सभी डिपार्टमेंट्स अपने अपने लेवल पे अपनी तैयारियों के बारे में मुख्यमंत्री जी को बता सकें और मुख्यमंत्री जी को जो ठीक लगे वो जो है दिशा निर्देश उनके द्वारा जो है उन सभी डिपार्टमेंट्स को दिए जाएं। सारा का सारा प्रशासन जो है हाई अलर्ट पे है।
ਤੇ ਹੁਣ ਨਜ਼ਰ ਮਾਰਦੇ ਹਾਂ punjab ਦੇ ਵਿੱਚ ਆਏ ਹੋਏ ਹੜ੍ਹਾਂ ਦੀ। ਹੜ੍ਹਾਂ ਦੇ ਕਾਰਨ punjab ਦੇ ਲੋਕਾਂ ਦਾ ਜਨਜੀਵਨ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ। punjab ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਫਸਲਾਂ ਪੂਰੀ ਤਰ੍ਹਾਂ ਦੇ ਨਾਲ ਡੁੱਬ ਚੁੱਕੀਆਂ ਨੇ, ਕਈ ਚੋਅ ਟੁੱਟ ਗਏ ਨੇ, ਕਈਆਂ ਨਹਿਰਾਂ ਦੇ ਬੰਨ੍ਹ ਟੁੱਟੇ ਨੇ, ਦਰਿਆ ਵੀ ਆਫਰੇ ਫਿਰਦੇ ਨੇ। ਔਰ ਜੇਕਰ ਅਸੀਂ punjab ਦੀ ਗੱਲ ਕਰੀਏ ਤੇ punjab ਦੇ ਵਿੱਚ ਪਟਿਆਲਾ, ਫਾਜ਼ਿਲਕਾ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਸਮੇਤ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਦੋ ਦਿਨ ਭਾਰੀ ਮੀਂਹ ਪਿਆ ਹੈ। ਪਟਿਆਲਾ ਦੇ ਵਿੱਚ ਹੜ੍ਹ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਨੀਵੇਂ ਇਲਾਕਿਆਂ ਦੇ ਘਰਾਂ ਨੂੰ ਖਾਲੀ ਕਰਵਾ ਲਿਆ ਗਿਆ। ਚੰਡੀਗੜ੍ਹ ਦੇ ਵਿੱਚ ਚੌਵੀ ਘੰਟੇ ਦੇ ਵਿੱਚ ਤਿੰਨ ਸੌ ਬਾਈ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ ਹੈ।
ਭਾਰੀ ਮੀਂਹ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ। ਹਰਿਆਣਾ ਦੇ ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕਰਨਾਲ ਤੇ ਕੈਥਲ ਸਮੇਤ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦਰਜ ਕੀਤਾ ਗਿਆ ਹੈ। ਅੰਬਾਲਾ ਦੇ ਵਿੱਚ ਸ਼ਨੀਵਾਰ ਤੋਂ ਹੁਣ ਤੱਕ ਦੋ ਸੌ ਸੱਤਰ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ ਹੈ। ਹਰਿਆਣਾ, punjab ਤੇ delhi ਦੇ ਸਿੱਖਿਆ ਵਿਭਾਗ ਨੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਔਰ ਨਾਲ ਦੀ ਨਾਲ ਸਾਰੇ ਸਕੂਲਾਂ ਦੇ ਵਿੱਚ ਵੀ ਛੁੱਟੀ ਦਾ ਐਲਾਨ ਕਰ ਦਿੱਤਾ ਹੈ। ਇਸ ਦੇ ਨਾਲ ਹੀ delhi ਦੇ ਸਿੱਖਿਆ ਵਿਭਾਗ ਨੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਮੀਂਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਕੂਲੀ ਬੱਚਿਆਂ ਦੀ ਸੁਰੱਖਿਆ ਦੇ ਲਈ ਕਦਮ ਚੁੱਕਣ ਦੇ ਲਈ ਵੀ ਆਦੇਸ਼ ਜਾਰੀ ਕੀਤੇ ਨੇ। ਦੂਸਰੇ ਪਾਸੇ punjab ਸਰਕਾਰ ਨੇ ਸਾਰੇ ਸਕੂਲਾਂ ਦੇ ਵਿੱਚ ਤੇਰਾਂ ਜੁਲਾਈ ਤੱਕ ਛੁੱਟੀਆਂ ਦਾ ਐਲਾਨ ਕਰ ਦਿੱਤਾ ਹੈ। ਭਾਰੀ ਮੀਂਹ ਕਾਰਨ ਬਣੇ ਹਾਲਾਤਾਂ ਦੇ ਪਿੱਛੋਂ ਇਹ ਫੈਸਲਾ ਲਿਆ ਗਿਆ ਹੈ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨੂੰ ਖਾਸ ਅਪੀਲ ਕੀਤੀ ਹੈ ਕਿ ਉਹ punjab ਦੇ ਵਸਨੀਕਾਂ ਨੂੰ ਕਹਿੰਦੇ ਨੇ ਕਿ ਕਿਸੇ ਕਿਸਮ ਦੀ ਘਬਰਾਹਟ ਦੇ ਵਿੱਚ ਨਾ ਆਉਣ। punjab ਦੇ ਹਰ ਛੋਟੇ ਵੱਡੇ ਅਧਿਕਾਰੀ ਦੇ ਨਾਲ punjab ਦੇ ਕੋਨੇ-ਕੋਨੇ ਤੋਂ ਪਾਣੀ ਦੀ ਪਲ-ਪਲ ਜਾਣਕਾਰੀ ਲਈ ਜਾ ਰਹੀ ਹੈ ਔਰ ਇਹ ਕੁਦਰਤੀ ਆਫਤ ਹੈ, ਮਿਲ ਜੁਲ ਕੇ ਇਸ ਦਾ ਸਾਹਮਣਾ ਕਰਾਂਗੇ। ਸਰਕਾਰ ਲੋਕਾਂ ਦੇ ਨਾਲ ਹੈ ਔਰ ਹਰ ਸੰਭਵ ਸਹਾਇਤਾ ਕੀਤੀ ਜਾਵੇਗੀ।
देखिए, जो हमारे स्कूल्स हैं, कई हमारे स्कूल्स बहुत पुराने हैं। delhi सरकार के कई स्कूल बीस साल, तीस साल, चालीस साल, पचास साल पुराने हैं। जहां पे स्कूल की दीवार गिरी है, इनफैक्ट दो स्कूल हैं जहां पर दीवारें गिरी हैं delhi में, वहां पे वो तकरीबन पैंतीस चालीस साल पुरानी दीवारें हैं। तो जितनी बरसात हुई, डेढ़ सौ एम एम बरसात हुई, बहुत ही कम समय में हुई, तो उसका नतीजा है ये कि वहां पे तो हमने आज delhi सरकार के सारे स्कूलों को और एम सी डी के सारे स्कूलों को निर्देश दिया है कि आज सारे अफसर जाके स्कूलों का निरीक्षण करें कि कहीं पर भी ऐसी कोई अगर समस्या है तो बिल्डिंग के उन हिस्सों को खाली कर दिया जाए कि किसी भी प्रकार की एक्टिविटी वहां पे, मतलब किसी भी प्रकार का एक्सीडेंट वहां।
ਉਧਰ ਬੀਤੇ ਦਿਨੀ ਮੋਹਾਲੀ ਦੇ ਜ਼ੀਰਕਪੁਰ ਦੇ ਵਿੱਚ ਫਲੈਟਾਂ ਦੇ ਵਿੱਚ ਪਾਣੀ ਵੜ ਜਾਣ ਦੇ ਨਾਲ ਲੋਕਾਂ ਦੇ ਵਿੱਚ ਹਾਹਾਕਾਰ ਹੈ। ਲੋਕਾਂ ਦੀਆਂ ਉੱਥੇ ਗੱਡੀਆਂ ਤੱਕ ਡੁੱਬੀਆਂ ਦਿਖਾਈ ਦਿੱਤੀਆਂ ਨੇ ਔਰ ਪਹਿਲੀ ਮੰਜ਼ਿਲ ਤੱਕ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਕੱਢਣ ਦੇ ਲਈ ਕਿਸ਼ਤੀ ਦਾ ਸਹਾਰਾ ਲੈਣਾ ਪਿਆ ਹੈ। ਲੁਧਿਆਣਾ ਦੇ ਖੰਨਾ ਦੇ ਵਿੱਚ ਸਤਲੁਜ ਦੇ ਕੰਢੇ ਫਸੇ ਪੰਜਾਹ ਲੋਕਾਂ ਨੂੰ ਬਚਾਇਆ ਗਿਆ। ਰੋਪੜ ਨੰਗਲ ਰੇਲ ਪਟੜੀ ਉਖੜ ਗਈ ਹੈ। ਬਠਿੰਡਾ ਦੇ ਵਿੱਚ ਐਨਡੀਆਰਐਫ ਵੀ ਤਾਇਨਾਤ ਕਰ ਦਿੱਤੀ ਗਈ ਹੈ। ਇਸੇ ਤਰ੍ਹਾਂ ਹੀ ਪਟਿਆਲਾ ਜ਼ਿਲ੍ਹੇ ਦੇ ਰਾਜਪੁਰਾ ਸਥਿਤ ਨਾਭਾ ਪਾਵਰ ਲਿਮਟਿਡ ਦੇ ਵਿੱਚ ਲੰਘੀ ਸ਼ਾਮ ਪਾਣੀ ਵੜ ਗਿਆ, ਜਿਸ ਕਾਰਨ ਇੱਕ ਯੂਨਿਟ ਬੰਦ ਕਰਨਾ ਪਿਆ। ਬਾਰਾਂ ਸੌ ਏਕੜ ਦੇ ਵਿੱਚ ਫੈਲੇ ਇਸ ਪਲਾਂਟ ਦੇ ਵਿੱਚ ਡੇਢ ਡੇਢ ਫੁੱਟ ਪਾਣੀ ਭਰਿਆ ਹੋਇਆ ਹੈ, ਪਰ ਦਫ਼ਤਰ ਚਾਲੂ ਹੈ। ਪਲਾਂਟ ਦਾ ਇੱਕ ਯੂਨਿਟ ਇਸ ਵੇਲੇ ਅੱਧੀ ਸਮਰੱਥਾ ਦੇ ਨਾਲ ਕੰਮ ਕਰ ਰਿਹਾ ਹੈ। ਇੱਕ ਪਾਸੇ ਜਿੱਥੇ punjab ਦੇ ਵਿੱਚੋਂ ਹੜ੍ਹ ਦੀਆਂ ਖਬਰਾਂ ਆ ਰਹੀਆਂ ਨੇ, ਉੱਥੇ ਹੀ ਦੂਸਰੇ ਪਾਸੇ ਜੇਕਰ ਗੱਲ ਕਰੀਏ ਅਮਰੀਕਾ ਦੀ ਤਾਂ ਅਮਰੀਕਾ ਦੇ ਵਿੱਚ ਵੀ ਹੜ੍ਹਾਂ ਦੇ ਨਾਲ ਜਨਜੀਵਨ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਅਮਰੀਕਾ ਦੀ ਵਿੱਤੀ ਰਾਜਧਾਨੀ ਨਿਊਯਾਰਕ ਦੇ ਵਿੱਚ ਮੀਂਹ ਕਾਰਨ ਕਾਫੀ ਨੁਕਸਾਨ ਹੋਇਆ ਹੈ। ਭਾਰੀ ਮੀਂਹ ਕਾਰਨ ਡਾਊਨਟਾਊਨ ਹਡਸਨ ਵੈਲੀ ਦੇ ਵਿੱਚ ਭਿਆਨਕ ਹੜ੍ਹ ਆਇਆ ਹੋਇਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਵੀ ਚਲੀ ਗਈ ਹੈ। ਮੀਂਹ ਕਾਰਨ ਸੜਕਾਂ ਤੇ ਪਾਣੀ ਭਰ ਗਿਆ ਔਰ ਜਿਸ ਕਾਰਨ ਸੜਕਾਂ ਨੂੰ ਬੰਦ ਕਰਨਾ ਪਿਆ। ਨਿਊਯਾਰਕ ਸਟੇਟ ਪੁਲਿਸ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਸਟੇਟ ਰੂਟ ਨੌਂ ਡਬਲਿਊ ਦੇ ਵਿੱਚ ਹੜ੍ਹ ਆ ਗਿਆ ਸੀ ਅਤੇ ਪਲੇਸਡੀਸ ਇੰਟਰਸਟੇਟ ਪਾਰਕਵੇ ਦੇ ਵਿੱਚ ਪਾਣੀ ਭਰ ਗਿਆ ਸੀ, ਜਿਸ ਕਾਰਨ ਇਸ ਦੇ ਕੁਝ ਹਿੱਸਿਆਂ ਨੂੰ ਬੰਦ ਕਰਨ ਦੇ ਲਈ ਮਜਬੂਰ ਕੀਤਾ ਗਿਆ ਸੀ। ਪੁਲਿਸ ਨੇ ਲੋਕਾਂ ਨੂੰ ਪਾਰਕਵੇ ਤੋਂ ਬਚਣ ਦੀ ਚੇਤਾਵਨੀ ਦਿੱਤੀ ਹੈ। Rockland County Executive and Day ਨੇ ਭਾਰੀ ਬਾਰਿਸ਼ ਖਤਮ ਹੋਣ ਤੱਕ ਨਿਵਾਸੀਆਂ ਨੂੰ ਘਰ ਦੇ ਅੰਦਰ ਹੀ ਰਹਿਣ ਦਾ ਨਿਰਦੇਸ਼ ਜਾਰੀ ਕੀਤਾ ਹੈ। ਪੂਰਬੀ ਸੀਰੀਆ ਦੇ ਵਿੱਚ ਅਮਰੀਕਾ ਦੇ drone ਹਮਲੇ ਦੇ ਵਿੱਚ ਇੱਕ I S ਅੱਤਵਾਦੀ ਦੇ ਮਾਰੇ ਜਾਣ ਦਾ ਸਮਾਚਾਰ ਮਿਲਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਯੂ ਐਸ ਸੈਂਟਰਲ ਕਮਾਂਡ ਨੇ ਕਿਹਾ ਕਿ ਉਸਨੇ ਸੱਤ ਜੁਲਾਈ ਨੂੰ drone ਹਮਲਾ ਕੀਤਾ ਸੀ। ਬਿਆਨ ਦੇ ਵਿੱਚ ਕਿਹਾ ਗਿਆ ਕਿ ਹਮਲੇ ਦੇ ਵਿੱਚ ਐਮ ਕਿਊ ਨੌਂ drone ਦੀ ਵਰਤੋਂ ਕੀਤੀ ਗਈ ਸੀ ਔਰ ਰੂਸੀ ਜਹਾਜ਼ਾਂ ਨੇ ਉਸੇ ਦਿਨ drone ਦਾ ਪਿੱਛਾ ਕੀਤਾ ਸੀ। ਸੀਰੀਆ ਦੇ ਵਿੱਚ ਅਮਰੀਕੀ ਕੇਂਦਰੀ ਕਮਾਂਡ ਦੇ ਹਮਲੇ ਦੇ ਵਿੱਚ ਪੂਰਬੀ ਸੀਰੀਆ ਦੇ ਵਿੱਚ I S I S ਦੇ ਨੇਤਾ ਉਸਾਮਾ ਅਲ ਮੁਹਾਜਰ ਦੀ ਮੌਤ ਹੋ ਗਈ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੋਇਆ ਕਿ ਅਮਰੀਕੀ ਫੌਜ ਨੇ ਕਿਵੇਂ ਪੁਸ਼ਟੀ ਕੀਤੀ ਹੈ ਕਿ ਮਾਰਿਆ ਗਿਆ ਵਿਅਕਤੀ ਅਲ ਮੁਹਾਜਰ ਹੀ ਹੈ। ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਓਪੀ ਸੋਨੀ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਸਖਤ ਸੁਰੱਖਿਆ ਪ੍ਰਬੰਧਾਂ ਦੇ ਦਰਮਿਆਨ ਪੁਲਿਸ ਨੇ ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਨੂੰ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ, ਜਿੱਥੇ ਅਦਾਲਤ ਨੇ ਇੱਕ ਦਿਨ ਦਾ ਪੁਲਿਸ ਰਿਮਾਂਡ ਦੇ ਦਿੱਤਾ ਹੈ। ਦੂਸਰੇ ਪਾਸੇ ਇਸ ਨੂੰ ਸਿਆਸੀ ਰੰਜਿਸ਼ ਕਰਾਰ ਦਿੰਦਿਆਂ ਕਾਂਗਰਸੀਆਂ ਨੇ ਬਾਅਦ ਦੁਪਹਿਰ ਅੰਮ੍ਰਿਤਸਰ ਦੇ ਕਚਹਿਰੀ ਚੌਂਕ ਦਾ ਘਿਰਾਓ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਗੌਰਤਲਬ ਹੈ ਕਿ ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ਾਂ ਦਾ ਮਾਮਲਾ ਦਰਜ ਕੀਤਾ ਹੈ। ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਬੰਗਲਾਦੇਸ਼ ਦੇ ਢਾਕਾ ਦੇ ਵਿੱਚ ਆਪਣੀ ਜਿੱਤ ਦੇ ਨਾਲ ਸ਼ੁਰੂਆਤ ਕੀਤੀ ਹੈ। ਕ੍ਰਿਕਟ ਮੈਚ ਦੇ ਵਿੱਚ ਸ਼ੇਰੇ ਬੰਗਲਾ ਸਟੇਡੀਅਮ ਦੇ ਵਿੱਚ ਖੇਡੇ ਗਏ ਪਹਿਲੇ ਟੀ ਟਵੰਟੀ ਮੈਚ ਦੇ ਵਿੱਚ ਬੰਗਲਾਦੇਸ਼ ਨੂੰ ਸੱਤ ਵਿਕਟਾਂ ਦੇ ਨਾਲ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਹਰਾ ਕੇ ਚੰਗੀ ਸ਼ੁਰੂਆਤ ਕੀਤੀ ਹੈ। ਇਸ ਦੇ ਨਾਲ ਹੀ ਭਾਰਤੀ ਟੀਮ ਨੇ ਤਿੰਨ ਮੈਚਾਂ ਦੀ ਸੀਰੀਜ਼ ਦੇ ਵਿੱਚ ਵੀ ਇੱਕ ਸਿਫਰ ਦੀ ਬੜਤ ਬਣਾ ਲਈ ਹੈ। ਬੰਗਲਾਦੇਸ਼ ਦੀ ਮਹਿਲਾ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਭਾਰਤੀ ਮਹਿਲਾ ਟੀਮ ਦੇ ਸਾਹਮਣੇ ਇੱਕ ਸੌ ਪੰਦਰਾਂ ਦੌੜਾਂ ਦਾ ਟੀਚਾ ਰੱਖਿਆ ਸੀ, ਜਿਸ ਨੂੰ ਹਰਮਨਪ੍ਰੀਤ ਕੌਰ ਦੀ ਟੀਮ ਨੇ ਬਾਈ ਗੇਂਦਾਂ ਬਾਕੀ ਰਹਿੰਦਿਆਂ ਸਿਰਫ ਤਿੰਨ ਵਿਕਟਾਂ ਗੁਆ ਕੇ ਹੀ ਹਾਸਲ ਕਰ ਲਿਆ। ਭਾਰਤੀ ਮਹਿਲਾ ਟੀਮ ਦੇ ਲਈ ਕਪਤਾਨ ਹਰਮਨਪ੍ਰੀਤ ਕੌਰ ਨੇ ਸਿਰਫ ਪੈਂਤੀ ਗੇਂਦਾਂ ਤੇ ਨਾਬਾਦ ਚੁਰੰਜਾ ਦੌੜਾਂ ਦੀ ਜੇਤੂ ਪਾਰੀ ਖੇਡੀ ਹੈ। ਇਸ ਦੇ ਨਾਲ ਹੀ ਖਬਰਾਂ ਦਾ ਬੁਲੇਟਿਨ ਸਮਾਪਤ ਹੁੰਦਾ ਹੈ। ਇਜਾਜ਼ਤ ਦਿਓ, ਧੰਨਵਾਦ।